ਕਿੰਨਾ ਘਟ ਗਿਆ ਸੋਨੂੰ weight?
20 kg।
ਵੇਖੋ, ਜੇ ਮੁੰਡੇ ਵਰਕਆਊਟ ਕਰਦੇ ਨਾ ਤੇ ਕੁੜੀਆਂ ਵੀ ਕਿਸੇ ਨਾਲੋਂ ਘੱਟ ਨਹੀਂ ਆ। ਆਪ ਹਿੰਦੀ ਬੋਲਤੇ, ਪੰਜਾਬੀ?
दोनों। ਮੈਂ ਖੁਸ਼ ਹਾਂ, ਬਸ ਹੈਪੀ ਹੋਣਾ ਨਹੀਂ ਹੈ।
ਯੈਂਕੀ ਲੱਗਣ ਦੇ ਭਾਈ।
ਨਹੀਂ। ਤੁਹਾਡੇ ਇੰਨੇ ਪਕੌੜੇ ਮਸ਼ਹੂਰ ਹੈਗੇ, ਤੂੰ ਆਪ ਕਿਉਂ ਨਹੀਂ ਪਨੀਰ ਦੇ ਪਕੌੜੇ ਖਾਂਦਾ? ਤੂੰ ਕਿੰਨਾ ਡਾਈ ਆ।
ਜਾ ਬੈਲਟ ਲੈ ਗਿਆ। ਕਮਾਂਡੋ ਕਹਿੰਦਾ ਇਹਨੂੰ ਕੱਢ ਦੋ, ਉਹਦੀ ਲੋੜ ਨਹੀਂ ਹੈ।
ਠੀਕ ਠਾਕ ਜੀ, ਸਾਹਮਣੇ ਬਣਾ ਦੀ ਅੱਜ ਹੈ।
3 3 ਇੰਚ।
3 ਇੰਚ ਰਹਿ ਗਿਆ ਬਾਈ। ਇਹਦਾ ਮਤਲਬ ਕਿ ਬੰਦੇ ਨੂੰ ਪਤਾ ਮੈਂ ਗਲਤ ਹੈਗਾ ਵਾਂ, ਮੈਂ ਕੋਈ ਗਲਤੀ ਕੀਤੀ ਆ। ਵੱਡਿਆਂ ਦੇ ਅਗਾੜੀ, ਖਾਸ ਕਰਕੇ ਘਰਦਿਆਂ ਨੂੰ ਵਧੀਆ ਬੋਲਣਾ। ਮਤਲਬ ਕਿ YouTube ਨੇ ਯੈਸ ਕਰਤੀ ਆ, ਉਹਦਾ ਮਤਲਬ ਇਹ ਹੁੰਦਾ ਵਾ ਵੀ ਤੁਹਾਨੂੰ ਕਿਸੇ ਤਰ੍ਹਾਂ ਨੂੰ ਕੋਚਿੰਗ ਦੀ ਕਦੀ ਵੀ ਕੋਈ ਮੁਸ਼ਕਲ ਨਹੀਂ ਆਏਗੀ।
ਸਾਰੀ ਮਹਿਫਲ ਕੋਠੇ ਲੱਗੀ, ਮੁੰਡੇ ਡੇ ਗੁੱਡੀਆਂ ਡਾਉਣ।
ਕਿੰਨੇ ਜਣਿਆਂ ਨੇ ਅੰਗਰੇਜ਼ੀ ਸਿੱਖੀ, ਕੁਛ ਆਈ ਆ ਇੰਗਲਿਸ਼?
ਐਕਚੁਅਲੀ
ਹਾਂ, ਵੀ ਜਿਹੜਾ ਬੰਦਾ ਇਦਾਂ ਦਾ ਹੋਵੇ ਨਾ, ਉਹਨੂੰ ਤਾਂ ਮੈਂ ਕੁੜੀਆ ਤੋਤੇ ਵਰਗੂ ਬੁਲਾਉਣਾ ਨਾ। ਕਿੰਨੇ ਕੋਈ ਪੰਗਾ ਲਿਆ ਸੀ?
ਨਹੀਂ ਜੀ, ਇੱਕੋ ਵਾਰੀ ਵਰਲਡ ਕੱਪ ਤੇ, ਉਹ ਵੀ ਕਿਸੇ ਦੇ ਕਹਿਣ ਤੇ ਮੈਂ ਲਾਇਆ 5000 ਰੁਪਇਆ।
ਕਿੰਨਾ ਘਟ ਗਿਆ ਸੋਨੂੰ weight?
20 kg।
20 kg ਹੋਰ ਘਟਾ ਥੋੜਾ।
ਹਾਂਜੀ, ਬਿਲਕੁਲ।
ਅੱਜ ਕੀ ਲਾ ਰਹੇ?
ਚੈਸਟ।
ਤੇ ਲਾ ਲਾ।
ਸ਼ੋਲਡਰ।
ਲਾ ਲਾ ਸ਼ੋਲਡਰ। ਵੇਖੋ, ਜੇ ਮੁੰਡੇ ਵਰਕਆਊਟ ਕਰਦੇ ਨਾ ਤੇ ਕੁੜੀਆਂ ਵੀ ਕਿਸੇ ਨਾਲੋਂ ਘੱਟ ਨਹੀਂ ਆ। ਕਿੱਡੀ ਵਧੀਆ ਐਕਸਰਸਾਈਜ਼ ਕਰ ਰਹੀ ਆ। ਪਰ ਵੇਲੋ 20 ਕਿਲੋ ਭਾਰ ਘਟਾਇਆ ਇਹਨੇ, ਬਾਅਦ ਚ ਨਹੀਂ ਕਿਹਾ ਕਿ ਮੇਰਾ ਹੋਰ weight ਕਮ ਕਰੋ, ਐਸੇ ਕਰੋ, ਵੈਸੇ ਕਰੋ। ਕਹਿੰਦੀ ਮੈਂ ਸੈਟੀਸਫਾਈਡ ਹਾਂ, ਕੋਈ ਨਹੀਂ, अगर 20 हो गया तो बाकी भी कम हो जाएगा। मैं जिम आती हूँ माइंड चेंज करने के लिए, बस रिलैक्स होने के लिए। रिजल्ट तो फिर आपे मिल जाएगा। जो हिंदी में बात करती है ना, my Hindi is very poor. आप हिंदी बोलते, पंजाबी?
दोनों, जैसे कोई टॉपिक करे वैसे जवाब देते।
ਇਹ ਉਹ ਹੈਗੀ ਜੇ ਲੜਕੀ ਜਿਹੜੀ ਇੱਕ ਵਾਰੀ ਰੀਲ ਚੱਲੀ, ਜਿਹੜੀ ਕਹਿੰਦੇ ਟੀਚਰ ਹੈਗੇ, ਬਹੁਤ ਅੱਛਾ ਬੋਲਦੀ ਆ। ਕਿੱਦਾਂ, ਸੈਟੀਸਫਾਈਡ ਜੇ? ਵਰਕਆਊਟ ਕਰ ਰਿਹਾ, ਵਧੀਆ ਚੱਲ ਰਿਹਾ?
ਬਹੁਤ ਵਧੀਆ ਸਰ ਜੀ।
ਮੈਡਮ ਕੋਚਿੰਗ ਕਾਚਿੰਗ ਸਾਰਾ ਵਧੀਆ ਦਿੰਦੇ?
ਬਹੁਤ ਵਧੀਆ ਸਰ ਜੀ, ਬਹੁਤ ਜ਼ਿਆਦਾ।
ਜਿਮ ਤੋਂ ਸੈਟੀਸਫਾਈਡ? ਟਾਰਗੇਟ ਕੀ ਹੈ ਹੁਣ ਆਪਣਾ, ਕਿੰਨਾ ਹੋਰ weight lose ਕਰਨਾ?
ਮੈਂ ਖੁਸ਼ ਹਾਂ, ਬਸ ਹੈਪੀ ਹੋਣਾ ਨਹੀਂ ਹੈ, ਆਪਣੇ ਆਪ ਨੂੰ ਫਿਟ ਰੱਖਣਾ ਨਹੀਂ।
ਸ਼ੇਪ ਥੋੜੀ ਬਾਡੀ ਹੋਰ ਕਰ ਲਈ ਹੈ ਨਾ?
ਜੀ ਸਰ।
ਬਾਡੀ ਥੋੜੀ ਟਾਈਟ ਹੋ ਜੇ, ਵਧੀਆ ਜੇ।
ਜੀ ਸਰ।
ਹਾਂ।
Thank you sir ਜੀ।
ਯੈਂਕੀ ਲੱਗਣ ਦੇ ਭਾਈ।
ਕਿੰਨੇ ਹੋ ਗਏ? ਕਿੰਨੇ ਹੋ ਗਏ?
98।
98। ਆ ਐਕਸਰਸਾਈਜ਼ ਆ 98, 99 ਥੋੜਾ ਭੁੜਕ ਵੀ। ਪੀਜ਼ਾ ਖਾਧਾ? ਪੀਜ਼ਾ ਬੰਦ ਕੀਤਾ?
ਕੀਤਾ ਬੰਦ।
ਪਨੀਰ?
ਨਹੀਂ।
ਤੁਹਾਡੇ ਇੰਨੇ ਪਕੌੜੇ ਮਸ਼ਹੂਰ ਹੈਗੇ, ਤੂੰ ਆਪ ਕਿਉਂ ਨਹੀਂ ਪਨੀਰ ਦੇ ਪਕੌੜੇ ਖਾਂਦਾ? ਸੱਚ ਬੋਲਿਆ ਕਰ।
ਨਹੀਂ, ਮੈਂ ਨਹੀਂ ਖਾਂਦਾ।
ਪਹਿਲਾਂ ਪੀਜ਼ਾ ਖਾਂਦਾ ਸੀ?
ਮੈਂ ਖਾਂਦਾ ਸੀ।
ਹੁਣ ਬੰਦ ਕਰਤਾ?
ਕਰਤਾ।
ਪੱਕਾ?
ਪੱਕਾ।
ਹੋਰ ਕੋਈ ਗੱਲਬਾਤ? ਲੋਹੜੀ ਤੇ ਗੁੱਡੀ ਉਡਾਈ ਆ?
ਨਹੀਂ।
ਉਡਾਈ ਆ। ਮੈਂ ਤਾਂ ਆ ਵੇਖਿਆ।
ਲਾਲ ਗੁੱਡਾ ਤੇਰਾ ਹੀ।
ਹਾਂ, ਵੀਡੀਓ ਹੈਗੀ ਮੇਰੇ ਕੋਲ, ਵਿਖਾਵਾਂ? ਝੂਠ ਨਾ ਬੋਲਿਆ ਕਰਕੇ। ਉਡਾਈ ਆ ਕਿ ਉਡਾਈ ਆ? ਉਡਾਈ ਆ। ਹੈਂ ਵੀਰ ਜੀ ਡਰਾਉਂਦੇ ਰਹਿੰਦੇ ਨੇ। ਪਹਿਲਾਂ ਤੂੰ ਕਹਿੰਦਾ ਮੈਂ ਨਹੀਂ ਉਡਾਈ, ਹੁਣ ਤੂੰ ਕਹਿੰਦਾ ਉਡਾਈ ਆ।
ਜਾ ਬੈਲਟ ਲੈ ਗਿਆ।
ਬੈਲਟ ਨਹੀਂ ਮਾਰਨੀ ਇਹਨੂੰ।
ਡਾਕਟਰ ਸਾਹਿਬ, ਤੁਸੀਂ ਜਿਹੜੇ ਡਾਕਟਰ ਹੈਗੇ ਵੀ ਗੁੱਡੀਆਂ ਉਡਾ ਦਿੰਦੇ ਆ।
ਹਾਂਜੀ।
ਉਹ ਭਰਾ ਉਧਰ ਚ ਕਿਹੜਾ 99 90 ਇੱਕੋ ਗੱਲ ਕਰੀ ਜਾਂਦਾ। ਤੇਰਾ ਕੋਈ ਕਿਹੜਾ ਨੂੰ ਬੁਲਾ ਕੇ ਲਿਆ ਜਾ।
ਵਲੋਗਰ ਆ ਗਿਆ ਤੁਹਾਡਾ।
ਹਾਂ।
ਇੱਧਰ ਵੇਖੋ, ਵਲੋਗਰ ਆ ਗਿਆ।
ਕਿਹੜਾ ਵਲੌਗਰ ਸਾਹਿਬ, ਹੋਰ ਸੁਣਾਓ, ਠੀਕ ਠਾਕ ਜੀ?
ਕਮਾਂਡੋ ਕਹਿੰਦਾ ਇਹਨੂੰ ਕੱਢ ਦੋ, ਉਹਦੀ ਲੋੜ ਨਹੀਂ ਹੈ।
ਕੰਮ ਨਹੀਂ ਬਣਾਉਂਦੇ ਅੱਜ। ਇੰਚ ਰਹਿ ਗਿਆ ਆਪਣਾ ਵੱਡਾ ਹੁੰਦੇ ਹੈਂ, 3 ਇੰਚ ਰਹਿ ਗਿਆ ਬਾਈਸੈਪਸ ਵੱਡਾ ਹੁੰਦੇ।
ਹਾਈਟ 3 ਇੰਚ।
ਮੈਂ ਕਿਹਾ ਇਹ ਤੈਨੂੰ ਕਿਹੜੀ ਐਕਸਲ ਲਾਉਣ ਦੇ? ਤੈਨੂੰ ਮੈਂ ਵੇਖਣ ਦਾ ਕਰਦਾ 97 98 97 98।
ਇਹ ਬਾਬਾ ਜੀ ਨੇ ਕੱਢੀ ਲੱਗਦਾ ਨਵੀਂ ਐਕਸਰਸਾਈਜ਼।
ਇਹਨੂੰ ਭੜਕਾਓ ਮਾੜਿਆ, ਉੱਤੇ ਜਾਂਦਾ ਨਹੀਂ ਇਹ। ਆਹੋ, ਇਤਨਾ ਕਰੀ ਜਾਂਦਾ। ਚੱਲ ਓਏ, ਕਿੰਨੇ ਹੋਏ ਗੇੜ? ਗੇੜ ਗੇੜ। ਆਏ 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 ਆਏ, ਬੱਲੇ ਘੋੜੀ, ਆਏ ਆਏ ਆਏ, ਆ ਬੱਲੇ, ਵਾਹ, ਆਏ ਆਏ, ਤੇਰਾ ਉਹ ਬਸ ਕੀ ਹੁੰਦਾ ਸੀ? ਭਲਾਈ ਨਹੀਂ ਐਕਸੀ ਅਸੀਂ ਵਲੋਗਰ ਆ ਹੁਣ, ਸਾਡੇ ਨਾਲ ਵੇਖਿਆ ਕਰੋ।
ਉਹ ਕਹਿੰਦੇ ਭਾਈ ਆ ਕੇ ਪੈਸੇ ਵੰਡਣ।
ਉਹ ਨਹੀਂ, ਪੈਸੇ ਨਹੀਂ ਵੰਡਦੇ ਪਏ। ਮੈਨੂੰ ਕਹਿੰਦੇ ਸਹੁੰ ਪਾਈ ਆ, ਕਹਿੰਦੇ ਜੇਬ 'ਚ ਨਹੀਂ ਰੱਖਣੇ, ਮੈਂ ਨਾਂ ਨਹੀਂ ਲੈਣਾ। ਉਹ ਕਹਿੰਦੇ ਤੂੰ ਜੇਬ 'ਚ ਰੱਖਿਆ ਕਰ, ਮੁੜ ਕੇ ਖੁੱਲਾ ਦਿਲ ਹੋ ਜਾਂਦਾ।
ਇਹ ਵੀ ਸਾਰੇ ਇਕੱਠੇ ਹੋਏ ਤੇ ਕਹਿੰਦੇ।
ਮੰਮੀ ਡੈਡੀ ਨੂੰ ਬੁਲਾ, ਜੇ ਤੇਰੀ ਕਲਾਸ ਲਾਉਣੀ ਮੈਂ। ਹਾਂ, ਬੁਲਾ ਨੂੰ ਕਿੰਨੇ ਵਜੇ ਬੁਲਾਉਣਾ? ਬੁਲਾ ਬੁਲਾ, ਗਲਤ ਗੱਲ ਆ। ਮੰਮੀ ਡੈਡੀ ਨੂੰ ਬੁਲਾ।
ਤੁਹਾਡੇ ਆ ਗਏ।
ਇੱਧਰ ਆ। ਮੈਂ ਕਹਿਣ ਡਿਆ ਕੈਮਰੇ ਗਾੜੀ ਆ ਤੇ ਕਹਿੰਦਾ ਨਹੀਂ। ਇਹਦਾ ਮਤਲਬ ਕਿ ਬੰਦੇ ਨੂੰ ਪਤਾ ਮੈਂ ਗਲਤ ਹੈਗਾ ਵਾਂ, ਮੈਂ ਕੋਈ ਗਲਤੀ ਕੀਤੀ ਆ ਤੇ ਕੈਮਰੇ ਗਾੜੀ ਆਉਣ ਕੋ ਚਾਹੀਦੇ ਆਪਾਂ। ਸਦਾ ਸਦਾ ਇਹ ਭੁੱਲਣ ਹਾਰ ਨਾਨਕ ਰਾਖਣ ਹਾਰ ਪਾਰ। ਕੀ ਗਲਤੀ ਕੀਤੀ ਦੱਸ, ਇਹ ਤੈਨੂੰ ਪਤਾ। ਤੈਨੂੰ ਮੈਂ ਸ਼ਾਰਟਕਟ ਕਹਿ ਦਾਂ, ਪੇਸ਼ੈਂਸ ਰੱਖ ਲੈ ਬਸ। ਤੇਰੀ ਉਮਰ ਬੜੀ ਛੋਟੀ ਹੋ ਤੇ ਤੇਰੇ ਕਾਰਨਾਮੇ ਬੜੇ ਵੱਡੇ ਈ। ਤੇ ਤੂੰ ਉਹ ਇਨਸਾਨ ਹੈਗਾ ਜਿਹਨੇ ਮੂੰਹ ਕਿਹਾ ਮੈਨੂੰ ਬੈਲਟ ਮਾਰੋ ਤੇ ਮੇਰੀ ਅੰਦਰੋਂ ਆਤਮਾ ਨਹੀਂ ਮੰਨੀ, ਕਿਉਂਕਿ ਮੇਰੇ ਕਿਉਂ ਨਹੀਂ ਮੰਨੀ ਕਿ ਮੇਰਾ ਹੱਕ ਹੀ ਨਹੀਂ ਹੈਗਾ ਤੇਰੇ ਤੇ, ਤੂੰ ਸ਼ਾਗਿਰਦ ਆ ਮੇਰਾ। ਉਹ ਤੂੰ ਲਾਂਭਾ ਮੈਨੂੰ ਦਵਾਤਾ। ਠੰਡਾ ਰਿਹਾ ਕਰ। ਮਹਾਰਾਜ ਦੀ ਬਾਣੀ ਚ ਆਉਂਦਾ, ਬਾਬਾ ਹੋਰ ਖਾਣਾ ਖੁਸ਼ੀ ਖਵਾਰ, ਜਿੱਤ ਖਾਦੇ ਤਨ ਪੀੜੀਏ ਮਨ ਮੈਂ ਚਲੇ ਵਕਾਰ। ਬਾਬਾ ਹੋਰ ਖਾਣਾ ਖੁਸ਼ੀ ਖਵਾਰ। ਇੱਕ ਤੇ ਖਾਣਾ ਪੀਣਾ ਕੰਟਰੋਲ ਕਰ, ਇੱਕ ਬੋਲੀ ਪਾਣੀ ਆਪਣੀ ਸਹੀ ਕਰ। ਇਹ ਤੈਨੂੰ ਪਤਾ ਕਿ ਤੂੰ ਗਲਤ ਬੋਲਦਾ। ਦੱਸ ਹੁਣ ਪਲੇਅਰ ਬਣਾਊਂਗਾ ਟੌਪ ਦਾ। ਤੇ ਮੈਨੂੰ ਨਹੀਂ, ਮੇਰੇ ਕੋਲ ਕਈ ਆਉਣੇ ਕਈ ਜਾਣੇ ਆ, ਤੇਰੀ ਜ਼ਿੰਦਗੀ ਬਰਬਾਦ ਹੋਈ ਨਹੀਂ। ਮੈਂ ਤੇਰਾ ਪਲੇਅਰ ਨਾਂ ਲੈਤਾ। ਵੱਡਿਆਂ ਦੇ ਗਾੜੀ ਖਾਸ ਕਰਕੇ ਘਰਦਿਆਂ ਨੂੰ ਵਧੀਆ ਬੋਲਣਾ। ਮੈਨੂੰ ਆ ਕੇ ਨਾ ਬੁਲਾ, ਮੇਰੇ ਪੈਰੀ ਹੱਥ ਨਾ ਲਾ। ਮੇਰੇ ਪੈਰੀ ਹੱਥ ਲਾਉਂਦਾ ਕੋਈ ਫਾਇਦਾ ਨਹੀਂ ਜੇ ਤੂੰ ਘਰ ਸਹੀ ਨਹੀਂ ਬੋਲਣਾ, ਕੋਈ ਫਾਇਦਾ ਨਹੀਂ। ਸਤਿ ਸ਼੍ਰੀ ਅਕਾਲ ਬੁਲਾਇਆ ਕਰ। ਜਿੱਦਣ ਮੈਨੂੰ ਗੁੱਡ ਨਿਊਜ਼ ਆ ਗਈ, ਮੈਂ ਵਲੌਗ ਰਾਹੀਂ ਤੇ ਇੰਸਟਾ ਰਾਹੀਂ ਰਹਿਣਾ, ਤੈਨੂੰ ਮੈਂ ਸਪੈਸ਼ਲ ਸਨਮਾਨਿਤ ਕਰੂੰਗਾ, ਠੀਕ ਆ? ਮੈਂ 5-6 ਦਿਨ ਤੇਰੇ ਕੋਲ ਲੈਣੇ ਤੇ ਘਰ ਮੈਂ ਫੋਨ ਕਰਕੇ ਪੁੱਛ ਲੈਣਾ। ਤੇ ਮੈਂ ਸ਼ਾਰਟਕਟ 'ਚ ਵੇਲਾ ਬਾਈ ਇੱਜ਼ਤ ਗੱਲ ਕਰਨਾ, ਤੈਨੂੰ ਕੁਛ ਨਹੀਂ ਕਿਹਾ ਅੱਜ, ਠੀਕ ਆ?
ਮਤਲਬ ਕਿ YouTube ਨੇ ਯੈਸ ਕਰਤੀ ਆ। ਉਹਦਾ ਮਤਲਬ ਇਹ ਹੁੰਦਾ ਵਾ ਵੀ ਤੁਸੀਂ ਤੁਹਾਡਾ ਸਾਨੂੰ ਜਿਹੜੇ ਵੀ ਕੰਟੈਕਟ ਹੈਗੇ ਸਾਨੂੰ ਵਧੀਆ ਲੱਗੇ ਆ, ਤੁਸੀਂ ਗੁੱਡ ਜੇ, ਤੇ ਤੁਸੀਂ ਇਹ 'ਚ ਜਿਹੜੀ ਐਲੀਜੀਬਿਲਟੀ ਵਾਸਤੇ ਅਪਰੂਵ ਕਹਿ ਦਿੰਦੇ ਵੀ ਓਕੇ ਰਿਪੋਰਟ, ਇਹਦਾ ਮਤਲਬ ਯੈਸ ਹੋ ਗਈ ਆ। ਪੈਸੇ ਆਉਣੇ ਨਾ ਆਉਣੇ ਉਹ ਬਾਅਦ ਦੀਆਂ ਗੱਲਾਂ, ਉਹ ਐਡ ਹੁੰਦੀ ਆ, ਜਿਹੜੀ ਵੀਡੀਓ ਚੱਲੀ ਉਸ ਹਿਸਾਬ ਨਾਲ ਐਡ ਲੱਗ ਕੇ ਪੈਸੇ 5 ਹੋਣ, 10 ਹੋਣ, 50 ਹੋਣ। ਉਹਨਾਂ ਨਾਲੇ ਆਪਾਂ ਵੈਸੇ ਵੀ ਗੱਲ ਕੀਤੀ, ਆਪਾਂ ਸਪੋਰਟਸ 'ਚ ਹੀ ਲਾਉਣੇ ਆ। ਜਿਹੜਾ ਜਿਹੜਾ ਵੀ ਬੰਦਾ ਲੋੜਵੰਦ ਆ ਉਹ ਆਪਾਂ ਸਪੋਰਟਸ ਲਾਉਣੇ ਆ। ਆਪਾਂ ਜਿਮ ਦੇ ਅੰਦਰ ਬੋਲੇ ਆ, ਉਹ ਕੋਈ ਇਹ ਨਹੀਂ ਹੁੰਦੀ ਆ ਵੀ ਤੈਨੂੰ ਪਤਾ ਸਾਡੀਆਂ ਆਦਤਾਂ ਨਹੀਂ, ਇੱਥੇ ਸਹੁੰ ਖਾ ਲਓ ਤੇ ਉਹ ਖਾ ਲਓ, ਉਹਦੀ ਸਾਨੂੰ ਨੀਡ ਨਹੀਂ ਹੈਗੀ। ਉਹਦੇ ਵਾਸਤੇ ਟੀਮ ਵਰਕ ਹੁੰਦਾ। ਟੀਮ ਵਰਕ ਇਹ ਹੁੰਦਾ ਵੀ ਵੀਡੀਓ ਸਾਰੇ ਜਣੇ ਵਾਚ ਕਰਿਆ ਕਰੋ, ਜਿੰਨੇ ਵੀ ਆਪਣੇ ਕੱਲ੍ਹ ਨੂੰ ਬਾਬਾ ਜੀ ਦੇ ਸਹੁਰੇ ਗਏ ਆ, ਕੱਲ੍ਹ ਨੂੰ ਵਿਆਹ ਡੱਬੇ ਦੇਣ ਜਾਣੇ, ਕਹਿਣ ਕਿ ਆ ਮੇਰਾ ਜਿਮ ਆ, ਐਜ਼ ਏ ਕੋਚ ਆ, ਆਪਾਂ ਓਨਰ ਆ, ਆਹ ਚੈਨਲ ਸਬਸਕ੍ਰਾਈਬ ਕਰੋ। ਉਹਦੇ 'ਚ ਮੈਂ ਵੀਡੀਓ ਵੱਧ ਤੋਂ ਵੱਧ ਪਾਇਆ ਕਰੂੰਗਾ, ਬੱਚਿਆਂ ਦੀਆਂ ਵੀਡੀਓ, ਜਿਸ ਤਰ੍ਹਾਂ ਕਈ ਹਾਈਟ ਵਾਸਤੇ ਆਪਾਂ ਇੰਸਟਾਗ੍ਰਾਮ ਤੇ ਨਹੀਂ ਪਾ ਸਕਦੇ, ਉੱਤੇ ਪਾ ਸਕਦੇ ਆ। ਇੱਦਾਂ ਨਵੇਂ ਨਵੇਂ ਕੰਟੈਂਟ ਜਿਹੜੇ ਆਇਆ ਕਰਨਗੇ। ਪਰਸੋਂ ਆਇਆ ਨਾ ਕਮਾਂਡੋ?
ਹਾਂਜੀ, 4 ਹਫ਼ਤੇ ਹੋ ਗਏ।
4 ਹਫ਼ਤੇ ਹੋ ਗਏ, ਸਾਨੂੰ ਪਤਾ ਹੀ ਨਹੀਂ, ਉਹ ਅਸੀਂ ਅਪਡੇਟ ਨਹੀਂ ਕੀਤਾ, 4 ਹਫ਼ਤੇ ਹੋ ਗਏ ਆ।
ਉਹ ਖੋਲ੍ਹਿਆ ਹੀ ਆਪਾਂ।
ਹਾਂ, ਇੱਕ ਚੀਜ਼ ਇਹ ਆ। ਬਾਕੀ ਹਾਂ, ਮੈਂ ਚੈਨਲ ਬਾਈ ਕਹਿਣਾ ਚਾਹਣਾ ਕਿ ਤਿੰਨ ਤੁਸੀਂ ਆਪਣਾ Rana The Rock gym ਦੇ ਵਿੱਚ ਜਿਹੜੇ ਸਾਡੇ ਇਸ ਵੇਲੇ ਵਾਲੇ ਕੋਚ ਆ, ਬਾਕੀ ਇੱਕ ਦੋ ਮੁੰਡੇ ਹੋਰ ਹੋਣਗੇ, ਦੁਪਹਿਰਾਂ ਵਾਲੇ ਚਲ ਗਏ ਆ। ਆਪਾਂ 6 ਮੁੰਡਿਆਂ ਦੀ ਪਰਿਵਾਰ ਟੀਮ ਹੈਗੀ ਆ, ਸੱਤਵਾਂ ਮੈਂ, ਬਾਕੀ ਜਿਹੜੇ ਐਡੀਟਰ ਤੇ ਹੋਰ ਇਹ ਤੇ ਬਹੁਤ ਟੀਮ ਹੈ ਨਾ ਸਾਡੀ, 20 ਬੰਦਿਆਂ ਦੀ ਟੀਮ ਹੈਗੀ ਆ, ਜਿਹੜੀ ਅਸੀਂ ਪਰਿਵਾਰਕ ਹੀ ਇੱਕ ਸਾਰਾ ਬਾਕੀ ਜਿੰਮ ਹੀ ਪਰਿਵਾਰ ਹੀ ਆ। ਮੈਂ ਕਿਸੇ ਬ੍ਰਾਂਚ ਵਿੱਚ ਹੋਵਾਂ ਨਾ ਹੋਵਾਂ, ਤੁਹਾਨੂੰ ਕਿਸੇ ਤਰ੍ਹਾਂ ਨੂੰ ਕੋਚਿੰਗ ਦੀ ਕੋਈ ਪ੍ਰੋਬਲਮ ਨਹੀਂ ਆਏਗੀ। ਇਹ ਨਹੀਂ ਕਿ ਇਹਨਾਂ ਦੀ ਕੋਈ ਜ਼ਿੰਮੇਵਾਰੀ ਆ, ਇਹਨਾਂ ਦੀ ਕੋਈ ਡਿਊਟੀ ਆ, ਕੋਈ ਰਿਸਪੌਂਸਿਬਿਲਟੀ ਆ। ਇਹਨਾਂ ਦਾ ਆਪਣਾ ਜਿਮ ਆ, ਇਹਨਾਂ ਦਾ ਆਪਣਾ ਜਿਹੜਾ ਵੀ ਮੁੰਡਾ ਹੈਗਾ ਆਪਣਾ ਪਰਿਵਾਰ ਦਾ ਹਿੱਸਾ ਹੋਏਗਾ। ਇਹ ਆਪਣੀ ਜ਼ਿੰਮੇਵਾਰੀ ਨਾਲ ਇੰਨਾ ਵਧੀਆ ਗਾਈਡ ਕਰਦੇ ਤਿੰਨੇ ਜਾਣੇ। ਇਹ ਅਹੁਦੇ ਤਾਂ ਇਹਨਾਂ ਨੂੰ ਦਿੱਤੇ ਆ ਵੀ ਇਹ ਆਪਣੇ ਸ਼ਾਗਿਰਦ ਵੀ ਆ, ਕੋਚ ਵੀ ਆ, ਤੇ ਇੰਪਲਾਈ ਤੇ ਮੈਂ ਕਦੀ ਕਿਸੇ ਨੂੰ ਮੰਨਿਆ ਨਹੀਂ, ਮੈਂ ਪਰਿਵਾਰਕ ਦਾ ਹਿੱਸਾ ਹੀ ਮੰਨਦਾ। ਇਸ ਕਰਕੇ ਆਪਣੇ ਜਿੰਨੇ ਵੀ ਬੱਚੇ ਭੇਜੋ, ਮੁੰਡੇ ਆਓ, ਜਿੰਨੇ ਵੀ ਆ, ਤੁਹਾਨੂੰ ਕਿਸੇ ਤਰ੍ਹਾਂ ਨੂੰ ਕੋਚਿੰਗ ਦੀ ਕਦੀ ਵੀ ਕੋਈ ਮੁਸ਼ਕਲ ਨਹੀਂ ਆਏਗੀ। ਇਹ ਜਿਹੜੇ ਹਰ ਟਾਈਮ ਤੇ ਆਪਣੇ ਕੋਲ ਇੱਥੇ ਮੌਜੂਦ ਹੁੰਦੇ ਆ, ਇਹਨਾਂ ਵਿੱਚੋਂ ਕੋਈ ਵੀ ਬੰਦਾ ਨਾ ਮੌਜੂਦ ਹੋਵੇ, ਮੇਰੀ ਹਾਜ਼ਰੀ ਉਸ ਟਾਈਮ ਪੱਕੀ ਹੁੰਦੀ ਆ, ਮੈਂ ਡੇਲੀ ਹੁੰਦਾ। ਇਸ ਕਰਕੇ ਵਰਕਆਊਟ 3000 ਰੁਪਏ ਦੇ ਵਿੱਚ 3 ਮਹੀਨਿਆਂ ਦੀ ਫੀਸ ਆ, include personal training, diet plan, cardio, workout, competition, ਸਾਰਾ ਕੁਝ ਵਿੱਚ। ਬਾਕੀ ਦੋ ਦੋ ਲਫ਼ਜ਼ ਇਹਨਾਂ ਦੇ ਗਾੜੀ ਕੈਮਰਾ ਕਰੋ, ਕੋਚ ਸਾਹਿਬ ਦੇ ਗਾੜੀ ਕਰੋ ਨਾ ਕੁਝ, ਭਾਵੇਂ ਵੈਸੇ ਬੋਲਿਆ ਕਰਨ।
ਨਾ ਵਗੈਰਾ।
ਤੁਹਾਨੂੰ ਕੋਈ ਮੁਸ਼ਕਲ ਆਉਂਦੀ ਆ ਦੱਸੋ, ਕੋਈ ਕੋਚਿੰਗ ਦੇਣ ਦੀ ਤੁਹਾਨੂੰ ਵਧੀਆ ਲੱਗਦਾ? ਤੁਸੀਂ ਸ਼ੌਕ ਨਾਲ ਕੋਚਿੰਗ ਦਿੰਦੇ ਕਿ ਜਾਂ ਬੋਝ ਨਾਲ ਦਿੰਦੇ ਕੋਚਿੰਗ?
ਇਹ ਬਹੁਤ ਵਧੀਆ ਜੀ। ਨਹੀਂ ਨਹੀਂ, ਬਿਲਕੁਲ ਸ਼ੌਕ ਨਾਲ, ਬਿਲਕੁਲ ਸ਼ੌਕ ਨਾਲ ਭਾਜੀ।
ਮਜ਼ਾ ਆਉਂਦਾ? ਹੁਣ ਦੋ ਕੁ ਛੁੱਟੀਆਂ ਜੀ ਕਰਦਾ ਜਿਮ ਜਾਈਏ ਟਾਈਮ ਨਾਲ।
ਨਹੀਂ ਨਹੀਂ, ਬਿਲਕੁਲ ਭਾਜੀ।
ਪਰਮੀਤ ਜੀ ਵੀ ਦੱਸਣਗੇ।
ਅਸੀਂ 2-3 ਦਿਨ ਤੇ ਘਰ ਰਹੇ ਤੇ ਟਾਈਮ ਨਹੀਂ ਪਾਸ ਹੋਣ ਡਿਆ ਸੀ।
ਸਹੀ ਸਹੀ।
ਤੇ ਅੱਜ ਵੀ ਸਾਰੀ ਮਹਿਫਲ ਕੋਠੇ ਲੱਗੀ, ਮੁੰਡੇ ਡੇ ਗੁੱਡੀਆਂ ਲਾਉਣ। YouTube channel ਵਾਸਤੇ ਇੰਨਾ ਸਬਸਕ੍ਰਾਈਬ ਹੋ ਗਿਆ ਇਹਨਾਂ ਦਾ ਤੇ ਬਾਕੀ ਆਥੋਰਾਈਜ਼ ਵੀ ਕਹਿ ਰਹੇ ਵੀ ਹੋ ਗਿਆ, ਉਹਨਾਂ ਨੂੰ ਬਹੁਤ ਮੁਬਾਰਕਾਂ। ਇੱਦਾਂ ਹੀ ਸਾਰੇ ਮੈਂਬਰ ਨਾਲ ਜੁੜੇ ਰਹੋ ਤੇ ਉਸਤਾਦ ਜੀ ਦੀ ਵੱਧ ਤੋਂ ਵੱਧ ਜਿਹੜੀ ਵੀਡੀਓ ਉਹ ਵਾਇਰਲ ਹੋਣ ਤੇ ਲੋਕਾਂ ਵਿੱਚ ਇੱਕ ਸਹੀ ਸੇਧ ਜਾਵੇ। ਸਤਿ ਸ਼੍ਰੀ ਅਕਾਲ।
ਬਾਕੀ ਸਾਰੇ ਜਣੇ ਜਿਮ ਆਇਆ ਕਰੋ, ਵਧੀਆ। ਇਹ ਤੁਹਾਨੂੰ ਇੰਟਰੋਡਿਊਸ ਕਰਾਇਆ ਜਿਹੜੇ ਆਪਣੇ ਜਿਮ ਦੇ ਕੋਚਿਸ ਆ ਕਿ ਕਿਸੇ ਨੂੰ ਕਿਸ ਤਰ੍ਹਾਂ ਦੀ ਪ੍ਰੋਬਲਮ, ਟੀਮ ਵਰਕ ਆ, ਹਰ ਟਾਈਮ ਤੇ ਪੂਰਾ ਓਕੇ ਰਿਪੋਰਟ ਗਾਈਡੈਂਸ ਮਿਲਦੀ ਆ। ਕੋਈ ਪਰਸਨਲੀ ਕੋਈ ਕੁਛ ਨਹੀਂ। ਮੈਂ ਮੂੰਹ ਦੇ ਕਿੰਨਾ ਤਿੰਨਾਂ ਦੇ ਵਿੱਚੋਂ ਜੇ ਕੋਈ ਪਰਸਨਲ ਟ੍ਰੇਨਿੰਗ ਮੰਗਦਾ ਜਾਂ ਕੁਛ ਆ, 98882009 ਤੇ ਫੋਨ ਕਰੋ। ਮੈਂ ਵੇਖੋ ਉਹਨਾਂ ਦੀਆਂ ਚੀਕਾਂ ਕਿੱਦਾਂ ਕਢਾਉਂਦਾ ਮੈਂ ਚੀਕਾਂ, ਠੀਕ ਆ।
ਠੀਕ ਹੈ, ਚੱਲ ਬੰਦ ਕਰ।
ਰੰਧਾਵਾ ਭਾਈ ਨੂੰ ਇੰਗਲਿਸ਼ ਆਂਦੀ ਹੈ, ਉੱਥੋਂ ਰਾਈਜ਼ ਕੁਛ ਕਿਹਾ ਸੀ।
ਐਮਏ ਕੀਤੀ ਇਹਨੇ।
ਮੈਨੂੰ ਤੇ ਬੋਲਣਾ ਵੀ ਨਹੀਂ ਆਉਂਦਾ।
ਰੰਧਾਵਾ ਸਾਹਿਬ ਇਹਨਾਂ ਦੇ ਵਿੱਚੋਂ ਸਭ ਤੋਂ ਜ਼ਿਆਦਾ ਪੜ੍ਹੇ ਲਿਖੇ ਆ, ਮੇਰੇ ਤੋਂ ਜ਼ਿਆਦਾ।
ਅੱਛਾ।
ਹਾਂ, ਮੈਂ ਬੀਏ ਫੇਲ, ਇਹ ਡਬਲ ਐਮਏ ਕੀਤੀ ਇਹਨੇ।
ਡਬਲ ਐਮਏ ਕੀਤੀ ਆ?
ਹਾਂਜੀ, ਡੀਏਵੀ ਕਾਲਜ ਟਿੱਕੀਆਂ ਖਾ ਕੇ।
ਟਿੱਕੀਆਂ?
ਹਾਂ, ਟਿੱਕੀ ਇਹ ਸੱਚ ਆ ਭਾਜੀ, ਇਹ ਚ ਕਿਹੜੀ ਗੱਲ, ਝੂਠ ਥੋੜੀ ਹੈਗਾ।
ਸੱਚ ਹੈ ਉਸਤਾਦ।
ਕੋਈ ਇੰਗਲਿਸ਼ ਚ ਫਿਰ ਲਾਈਨਾਂ ਸੁਣਾ ਦੇ ਦੋ ਕੁ।
ਨਹੀਂ ਨਹੀਂ, ਇੰਨੀ ਨਹੀਂ ਉਸਤਾਦ ਜੀ ਮੈਨੂੰ ਆਉਂਦੀ।
ਇੰਗਲਿਸ਼ ਪਤਾ ਕੀ, ਇੰਗਲਿਸ਼ ਦੇ ਰਾਹੀਂ ਇੱਕ ਫਲੋ ਹੁੰਦਾ, ਇੰਗਲਿਸ਼ ਬੋਲਿਆ ਆਉਂਦੀ ਆ, ਜਿਸ ਤਰ੍ਹਾਂ ਦਾ ਮਾਹੌਲ ਹੋਵੇ ਨਾ, ਇੰਗਲਿਸ਼ ਔਖੀ ਨਹੀਂ ਆ।
ਅੱਛਾ, ਪੜ੍ਹੇ ਲਿਖੇ ਵਾਲਾ ਕੰਮ ਨਹੀਂ ਮਤਲਬ ਹੈਗਾ ਵੀ।
ਪਰ ਨਾ ਨਾ ਨਾ, ਹੁਣ ਇੱਥੇ ਤੇਰੇ ਸਾਹਮਣੇ ਉਹ ਮੁੰਡਾ ਆਪਣਾ, ਚਲੋ ਹੁਣ ਛੱਡ ਗਿਆ ਤਾਂ ਨਾਂ ਕੀ ਲੈਣਾ, ਛੱਡੋ ਪੁਰਾਣਾ ਨਾਂ।
ਹਾਂਜੀ।
ਕਿੰਨੇ ਜਣਿਆਂ ਨੇ ਅੰਗਰੇਜ਼ੀ ਸਿੱਖੀ, ਕੁਛ ਆਈ ਆ ਇੰਗਲਿਸ਼?
ਐਕਚੁਅਲੀ
ਹਾਂ, ਇੰਗਲਿਸ਼ ਇੱਕ ਫਲੋ ਹੈਗਾ। ਇੰਗਲਿਸ਼ ਜਿੱਦਾਂ ਬੋਲੋਗੇ ਨਾ ਉਦਾਂ ਹੀ ਆਉਣੀ।
ਓਕੇ।
ਇੰਗਲਿਸ਼ ਕਦੀ ਪ੍ਰੈਜ਼ੈਂਟ ਟੈਂਸ ਟੈਂਸ ਨਹੀਂ ਆਉਂਦੀ, ਇੰਗਲਿਸ਼ ਫਲੋ ਹੀ ਆ ਇੱਕ।
ਨਹੀਂ, ਇਹ ਗੱਲ ਸੱਚ ਹੈ ਭਾਈ, ਮਤਲਬ ਇਦਾਂ ਨਹੀਂ ਪੜ੍ਹਨ ਨਾਲ ਹੁੰਦੀ, ਫਲੋ ਨਾਲ ਹੁੰਦੀ ਹੈ।
ਅੱਛਾ। ਹੂੰ
ਇੱਥੇ ਕਈ ਬੰਦੇ ਮੈਂ ਇਹੋ ਜਿਹੇ ਵੇਖੇ ਜਿਹੜੇ ਨੇ 6.5 6 ਬੈਂਡ ਆ, ਪਰ ਜਦੋਂ ਉਹ ਗੱਲਬਾਤ ਕਰਦੇ ਨਾ ਕਿਸੇ ਨਾਲ, ਉਹਨਾਂ ਨੂੰ ਸਿਰਫ ਚਾਰ ਲਫ਼ਜ਼ਾਂ ਤੋਂ ਸਿਵਾ ਹੋਰ ਕੁਝ ਨਹੀਂ ਆਉਂਦਾ।
ਹੂੰ ਹੂੰ
ਕਿਆ ਬਾਤ ਹੈ ਰੰਧਾਵਾ ਭਾਜੀ।
ਕੋਈ ਜ਼ਿੰਦਗੀ ਦੀ ਸੇਧ ਬਾਰੇ ਨਹੀਂ ਪਤਾ ਉਹਨਾਂ ਨੂੰ। ਭਾਜੀ ਹਜ਼ਾਰ ਗੁਣਾ ਪੜ੍ਹੇ ਲਿਖਿਆਂ ਨੂੰ ਥੱਲੇ ਬਹਾਉਣ ਵਾਲੇ ਭਾਜੀ ਸਾਡੇ।
ਹੂੰ
ਓਹ।
ਜਿੰਨਾ ਮਰਜ਼ੀ ਪੜ੍ਹ ਲਓ, ਪਰ ਭਾਈ ਦੇ ਸਾਰੇ ਪੈਰਾਂ ਥੱਲੇ ਹੀ ਆ। ਪੈਰਾਂ ਥੱਲੇ ਦਾ ਮਤਲਬ ਇਹ ਹੰਕਾਰ ਨਹੀਂ ਉਸਤਾਦ ਦਾ, ਸੱਚਾਈ ਹੈ ਵੀ ਕੌਨਫੀਡੈਂਸ ਲੈਵਲ ਭਾਈ ਦਾ ਇੰਨਾ ਕੁ ਹਾਈ ਲੈਵਲ ਦਾ ਨਾ ਵੀ ਕਿਸੇ ਨੂੰ ਵੀ ਕਿਸੇ ਚੀਜ਼ ਤੋਂ, ਗੁਰਬਾਣੀ ਤੋਂ ਲੈ ਲਓ ਜਾਂ ਜ਼ਿੰਦਗੀ ਜਾਂਚ ਤੋਂ ਲੈ ਲਓ ਜਾਂ ਜਿਮ ਨਾਲ ਰਿਲੇਟਡ ਚੀਜ਼ਾਂ, ਪ੍ਰੈਕਟੀਕਲੀ ਕਿਤਾਬੀ ਪੜ੍ਹਾਈ ਹੋ ਰਿਹਾ ਤੇ ਪ੍ਰੈਕਟੀਕਲੀ ਚੀਜ਼ ਬੜੀ ਹੋ ਰਿਹਾ।
ਕੌਨਫੀਡੈਂਸ, ਕੌਨਫੀਡੈਂਸ
ਇਹ ਚੀਜ਼ ਜ਼ਮੀਨ ਅਸਮਾਨ ਦਾ ਫਰਕ ਹੈ। ਜਦ ਤੱਕ ਬੰਦਾ ਜਿਮ ਜਾਣ ਕੇ ਵਰਕਆਊਟ ਨਹੀਂ ਕਰਦਾ, ਕਿਤਾਬਾਂ 'ਚ ਭਾਵੇਂ ਜਿੰਨੀ ਮਰਜ਼ੀ ਕੈਲਰੀਆਂ ਕਹੀ ਆ ਵੀ ਇੰਨੀਆਂ ਖਾਣੀਆਂ, ਇੰਨੀਆਂ ਬਰਨ ਕਰਤੀਆਂ, ਜਦ ਤੱਕ ਜਿਮ ਦੇ ਅੰਦਰ ਆਣ ਕੇ ਪਸੀਨਾ ਨਹੀਂ ਕੱਢਦਾ, ਭਾਈ ਦੀ ਪੰਜਾਬੀ ਦੀ ਗੱਲ ਵੀ ਕੱਛਾ ਨਹੀਂ ਗਿੱਲਾ ਕਰਦਾ, ਤਦ ਤੱਕ ਕੁਝ ਨਹੀਂ ਹੋ ਸਕਦਾ।
ਰੰਧਾਵਾ ਭਾਜੀ, ਅੱਗ ਲਾ ਗਏ ਤੁਸੀਂ ਤੇ ਵਲੋਗ 'ਚ।
ਪਸੀਨੇ ਨਾਲ, ਪਸੀਨੇ ਨਾਲ। ਇਹ ਉਹ ਬੰਦਾ ਬੋਲਿਆ ਵਾ ਜਦੋਂ ਮੇਰੇ ਕੋਲ ਅੱਜ ਤੋਂ 15 16 ਸਾਲ ਪਹਿਲਾਂ ਆਏ ਨਾ, 127 ਕਿਲੋ ਇਹਦਾ ਭਾਰ ਸੀ, ਸੋਫੇ ਅੱਡੇ ਤੇ ਬੈਠਾ ਸੀ।
ਬਿਲਕੁਲ ਬਿਲਕੁਲ।
ਉਹ ਸੋਫਾ ਪੁਰਾਣੇ ਘਰਾਂ 'ਚ ਵੀ ਮੌਜੂਦ ਹੈਗਾ। ਇਹ ਕਹਿੰਦਾ ਵੀ ਮੇਰੇ ਤੇ, ਕਿਉਂਕਿ ਮੈਂ ਤੁਹਾਨੂੰ ਪਤਾ ਲਾਡਲਾ ਜਿਹਾ ਹੈਗਾ ਘਰ ਦਾ, ਤੇ ਮੇਰੇ ਤੇ ਬੋਝ ਬਾਜ ਨਾ ਪਾਇਓ ਉਸਤਾਦ ਜੀ, ਜਿਮ ਦੀ ਚਾਬੀ ਨਾ ਦਿਓ, ਤੇ ਇੱਕ ਮੇਰੇ ਕੋਲ ਬੋਲਿਆ ਚੱਲਣੀ ਇਹ ਜਾਣਾ। ਤੇ ਮੈਨੂੰ ਹੁੰਦਾ ਵਾ ਵੀ ਜਿਹੜਾ ਬੰਦਾ ਇਦਾਂ ਦਾ ਹੋਵੇ ਨਾ, ਉਹਨੂੰ ਤੇ ਮੈਂ ਕੁੜੀਆ ਤੋਤੇ ਵਰਗੂ ਬੁਲਾਉਣਾ ਨਾ। ਮੈਂ ਠੀਕ ਹੈ ਜੀ, ਠੀਕ ਹੈ ਜੀ, ਮੈਂ ਕੁਛ ਨਹੀਂ ਕਰਦੇ। ਤੇ ਵੇਖ ਲਓ ਹੁਣ ਮੈਂ ਨਹੀਂ ਕੁਛ ਕਹਿਣਾ, ਕਿੱਦਾਂ ਤੋਤੇ ਵਰਗੂ ਬੋਲਦੇ, ਤੋਤੇ ਵਰਗੂ।
ਨਹੀਂ, ਸਹੀ ਗੱਲ। ਉਸਤਾਦ ਜੀ ਉਹ ਬੰਦੇ ਨੂੰ ਕੋਲੂ ਦੇ ਬੈਲ ਵਾਂਗੂ ਆਉਂਦੇ, ਬਾਅਦ ਚ ਅੱਖਾਂ ਦੇ ਉਹ ਖੋਪੇ ਲਾ ਲੈਂਦੇ ਨਾ ਜਿਹੜੇ ਪੁਰਾਣੇ ਬਲਦ ਹੁੰਦੇ। ਚਲੋ ਅਸੀਂ ਤਾਂ ਵੇਖਿਆ ਨਹੀਂ, ਡੈਡੀ ਸਾਡੇ ਕਰਦੇ ਹੁੰਦੇ ਸੀ। ਤੇ ਜਦੋਂ ਕੋਲੂ ਹੁੰਦਾ ਤੇ ਦੁਆਲੇ ਦੁਆਲੇ ਬਲਦ ਘੁਮਾਉਣੇ, ਤੇ ਉਹ ਕਈ ਵਾਰੀ ਉਹੀ ਹੰਮ ਜਾਂਦੇ ਹੈ। ਚਲੋ ਜਾਨਵਰ ਹੀ ਆ ਵਿਚਾਰੇ, ਉਹਦਾ ਤਸ਼ੱਦਦ ਕਰਨਾ ਚਾਹੀਦਾ ਨਾ ਹੀ ਬੰਦਾ ਕਰਦਾ, ਪਰ ਲੋੜ ਹੁੰਦੀ ਬੰਦੇ ਦੀ ਇੱਕ।
ਹੂੰ
ਤੇ ਅੱਖਾਂ ਅੱਗੇ ਲਾਣੇ ਖੋਪੇ ਤੇ ਬਸ ਉਦਾਂ ਨੂੰ ਫਿਰ ਭਜਾਈ ਜਾਣੇ ਆਲੇ ਵਾਲੇ, ਹਜ਼ਾਰ ਚੱਕਰ ਲੱਗ ਜੇ। ਇਦਾਂ ਹੀ ਉਸਤਾਦ ਜੀ ਬਸ ਫਿਰ ਜਦੋਂ ਵਜਨ ਪਾਉਣ ਦੇ ਮੋਢਿਆਂ ਤੇ ਫਿਰ ਮਹਿਸੂਸ ਨਹੀਂ ਹੁੰਦਾ। ਜਦੋਂ ਥਾਪੀ ਦੇ ਦੇ ਬੰਦਾ ਮਗਰੋਂ ਵੀ ਹੌਸਲਾ ਦੇ ਦੇ, ਤੇ ਉਹਨਾਂ ਫਿਰ ਬੱਲੇ ਬੱਲੇ ਹੁੰਦੀ ਬੰਦੇ ਦੀ।
ਹੂੰ ਇਹ ਨੈਚੁਰਲੀ ਗੱਲਾਂ ਨਾ, ਤਾਂ YouTube channel ਵੇਖੋ ਆਪਾਂ ਚਾਲੂ ਕੀਤਾ, ਹੁਣ ਕਿੰਨੀਆਂ ਗੱਲਾਂ ਵਾ। ਇੰਸਟਾਗ੍ਰਾਮ ਤੇ ਆਪਾਂ ਨਹੀਂ ਕਰਦੇ। ਜਜ਼ਬਾਤ ਜਿਹੜੇ ਹੁੰਦੇ ਕਈਆਂ ਦੇ, ਹਰ ਬੰਦੇ ਦੇ ਵਿਚਾਰ ਹੁੰਦੇ, ਸੋਚ ਉਹ ਅੰਦਰ ਹੀ ਕੱਜੀ ਰਹਿੰਦੀ ਆ। ਇਹ ਚੈਨਲ ਦੇ ਆਪਾਂ ਮਧਿਆ ਰਾਹੀਂ ਜਿਹੜਾ ਕਿੰਨਾ ਕੁਝ ਗੱਲਾਂ ਬਾਤਾਂ ਕਰ ਲਿਆ ਕਰਨੀਆਂ, ਸਾਨੂੰ ਕੋਈ ਪੈਸਾ ਪੈਂਦਾ? ਟਾਈਮ ਹੀ ਆ ਘੰਟਾ, ਤੁਸੀਂ ਕੋਚਿੰਗ ਦੇਈ ਜਾਓ, ਮੈਂ ਨਾਲ ਗਾਈਡ ਕਰੀ ਜਾਂਦਾ ਤੇ ਇਧਰੋਂ ਮੈਂ ਚੱਕਰੀਆਂ ਘਮਾਈ ਜਾਂਦਾ। ਪੈਸਾ ਮੈਂ ਕਿਸੇ ਨੂੰ ਨਹੀਂ ਦੇਣਾ, ਮੈਂ ਵਾਅਦੇ ਨਾਲ ਕਹਿਣਾ, ਲੀੜਾ ਕੱਪੜਾ, ਖਾਣਾ ਪੀਣਾ, ਟਰੋਫੀਆਂ, ਜੋ ਵੀ ਸਪੋਰਟਸ ਦੇ ਵਿੱਚ ਡਾਈਟ ਦੇਵਾਂਗੇ ਆਪਾਂ, ਕਿਉਂਕਿ ਪੈਸਾ ਮੁੜ ਕੇ ਰਾਇਨ ਵਰਗਾ ਪੈਸੇ ਲੈਣੇ, ਗੁੱਡੀਆਂ ਉਡਾਉਣ ਲੱਗ ਪਏ, ਕਮਾਂਡੋ ਵਰਗਾ ਬਣੇ, ਉਹ ਕੋਈ ਪਿੱਛੇ ਖੇਡਦਾ ਮੈਨੂੰ, ਇਹਨੂੰ ਮੈਂ ਫੜਿਆ ਸਟ੍ਰੀਕ ਕੀ ਕੀ ਸਟ੍ਰੀਕ ਖੇਡਦਾ ਸੀ ਫੋਨ ਤੇ, ਇਹਨੂੰ ਮੈਂ ਫੜ ਲਿਆ ਸੀ, ਹੁਣ ਨਹੀਂ ਖੇਡਦਾ।
ਸਟ੍ਰੀਕ।
ਮੈਂ ਨਹੀਂ, ਇਹ ਕੰਮ ਨਹੀਂ ਕਰਨਾ, 200 ਕਮਾਉਣਾ, 300 ਕਮਾਉਣਾ, ਮੇਰੇ ਕੋਲ ਲੈ ਲਿਆ ਕਰ ਖਾਣ ਪੀਣ ਲਈ, ਮੈਂ ਇਹ ਨਹੀਂ ਕਰ ਦੇਣਾ। ਤੇ ਆਹ ਜਿਹਨੇ ਫੋਨ ਫੜਿਆ ਇਹ ਵੀ ਖੇਡਦਾ ਸੀ, ਸਿੱਧੀ ਗੱਲ ਹੈ, ਆਪਾਂ ਨੂੰ ਸਾਰਿਆਂ ਦਾ ਪਤਾ। ਇੱਕ ਦੋ ਬੰਦੇ ਹੋਰ ਖੇਡਦੇ ਜਿਮ 'ਚ, ਆਪਾਂ ਕਦੀ ਕੀਤਾ ਨਹੀਂ ਆ। ਰੰਧਾਵਾ ਸਾਹਿਬ ਨੂੰ ਪਿੱਛੇ ਚਸਕਾ ਪੈ ਗਿਆ ਮੈਚਾਂ ਮੂਚਾਂ ਦਾ, ਮੈਂ ਛੱਡ ਦੇ ਕੁਸਿਆ, ਆਪਾਂ ਹੋਰ ਟਰੈਕ ਲਿਆ ਕੇ ਆਪਾਂ ਇਨਕਮ ਸੋਰਸ ਬਣਾ।
ਮੈਚਾਂ ਦਾ ਨਹੀਂ ਪਿਆ, ਮੈਚਾਂ ਦਾ ਨਹੀਂ ਉਸਤਾਦ ਜੀ ਪਿਆ।
ਆਹ ਕਿੰਨਾ ਲਾਸ ਕੀਤਾ ਨੇ, ਲਾਸ ਵੀ ਕੀਤਾ ਜੀ, ਪਤਾ ਨਹੀਂ ਕਾਚੋ ਕੀਤਾ ਇਹਨੇ, ਕੋਈ ਪੰਗਾ ਲਿਆ ਸੀ।
ਨਹੀਂ ਨਹੀਂ, ਇੱਕੋ ਵਾਰੀ ਵਰਲਡ ਕੱਪ ਤੇ ਉਹ ਵੀ ਕਿਸੇ ਦੇ ਕਹਿਣ ਤੇ ਮੈਂ ਲਾਇਆ 5000 ਰੁਪਇਆ, ਉਹ ਜ਼ਿੰਦਗੀ ਦਾ ਸਭ ਤੋਂ ਵੱਡਾ ਲੋਸ।
ਅਸਲ 'ਚ ਨਾ ਮੈਂ ਤੁਹਾਨੂੰ ਦੱਸਦਾ YouTube ਰਾਹੀਂ ਪੰਗਾ ਪਤਾ ਕੀ ਹੋਇਆ, ਮੈਂ ਨਾ ਇੱਥੇ ਬੰਦਿਆਂ ਨੂੰ ਬਕਾਉਣਾ ਸੀ ਵਾਹਵਾ ਸਾਲ ਕੁ ਹੋ ਗਿਆ।
ਆ।
ਮੈਨੂੰ ਕਹਿੰਦੇ ਕੀ ਹੋਇਆ, ਮੈਂ ਕਿਹਾ ਅੱਜ ਮੈਚ ਹਾਰ ਗਿਆ, ਮੈਂ ਮੈਚ ਹਾਰ ਗਿਆ, ਸਹੁੰ ਲੱਗੇ ਮੈਂ ਨਹੀਂ ਕਦੀ, ਮੈਂ ਲਾਈਵ ਨਹੀਂ, ਮੈਂ ਮੈਚ ਹਾਰ ਗਿਆ, ਮੈਚ ਹਾਰ ਗਿਆ। ਉਹਦੇ ਵਿੱਚ ਤਿੰਨ ਚਾਰ ਬੰਦੇ ਆਪੇ ਬਾਗੇ। ਮੈਂ ਕਿਹਾ ਯਾਰ ਮੈਨੂੰ ਕਿਸੇ ਨੇ ਕਿਹਾ 40,000 ਰੁਪਈਆ ਲਾ, ਤੇ ਮੈਂ ਤੁਹਾਨੂੰ ਦੱਸਿਆ ਬਾਬਾ ਜੀ, ਮੈਂ ਅੱਜ ਤੁਹਾਨੂੰ ਦੱਸ ਰਿਹਾ ਸੱਚ, ਮੈਂ ਬਕਾਉਣੇ ਹੀ ਬੰਦੇ, ਮੈਂ ਇਹੋ ਜਿਹਾ ਕੰਮ ਕਰਦਾ ਨਹੀਂ ਆ।
ਹਾਂ, ਆ
ਉਹਦੇ ਵਿੱਚ ਤਿੰਨ ਚਾਰ ਬੰਦੇ ਬਾਗੇ, ਕਹਿੰਦੇ ਆ ਵੀ ਵਗ ਗਿਆ, ਉਹ ਦੋ ਚਾਰ ਹੋ ਰਿਹਾ, ਚਲੋ ਨਾਂ ਨਹੀਂ ਲੈਣਾ ਉਹ, ਚਲੋ ਇਹਨੂੰ ਆਪਾਂ ਟਰੈਕ ਦੇ ਦਿੱਤਾ।
ਸਾਰੀ ਬੱਕ ਪਈ।
ਮੈਂ ਨਹੀਂ ਯਾਰ ਆਹ ਟਰੈਕ ਹੀ ਆਹ ਇਦਾਂ ਹੀ ਇਦਾਂ ਇਨਕਮ ਸੋਰਸ ਸੀ। ਹੁਣ ਇਹਨੂੰ ਕਿਹਾ, ਮੈਂ ਸੋਚਿਆ ਥੋੜੇ ਬੜੇ ਹੋਰ ਇਨਵੈਸਟ ਕਰ ਲਾ, ਤੇਰਾ ਗਾਂਹ ਕੁੜੀ ਜਵਾਨ ਹੁੰਦੀ ਆ, ਚਲੋ ਜਿਹੜਾ ਵੀ ਆ ਤੇ ਖਰਚੇ ਜ਼ਿਆਦੇ ਆ। ਤੁਹਾਨੂੰ ਇਹ ਆਪਾਂ ਕਹੀਦਾ ਵੀ ਚਲੋ ਸੱਜਣ ਤੇ ਉਸਤਾਦ ਉਹ ਹੁੰਦਾ ਵੀ ਜੇ ਸੱਜਣ ਤੇ ਉਸਤਾਦ ਅਮੀਰ ਆ ਨਾ ਤੇ ਚੇਲੇ ਵੀ ਅਮੀਰ ਕਰ ਦੋ, ਠੀਕ ਆ। ਤੇ ਉਹ ਗੱਲ ਜੇ ਮੈਂ ਭੁੱਖਾ ਤੇ ਤੁਸੀਂ ਭੁੱਖੇ, ਗੱਲ ਤੇ ਉਦਾਂ ਦੀ ਆ। ਹੁਣ ਐਡੀਆਂ ਸੋਹਣੀਆਂ ਕੋਟੀਆਂ ਵਾ, ਇਹ ਕੱਲ ਨੂੰ ਤੁਹਾਨੂੰ ਦੇਣੀਆਂ, ਮੈਂ ਇੱਕ ਵਾਰੀ ਆ ਸੀਜ਼ਨ ਪਾ ਕੇ ਲਈ ਮੈਂ ਤੁਹਾਨੂੰ ਦੇਣੀ। ਇਹ ਫੁੱਲਾਂ ਵਾਲੇ ਹੁਣ ਪਤਾ ਨਹੀਂ ਕਿਹਨੂੰ ਜਚੇ ਇਹੋ ਜਿਹੇ ਪੰਗੇ।
ਮੈਨੂੰ ਮੈਨੂੰ ਜੇ।
ਮੈਂ ਹੈਂ ਤੇਰੇ ਨੂੰ ਹੋਣੀ ਖੁੱਲੀ ਬੜੀ ਹੈ। ਤੇਰਾ ਪਾਪਾ ਕਹਿੰਦਾ ਵੀ ਢਿੱਡ ਘਟਾ ਤੇ ਤੂੰ ਹੋਰ ਲੀਨ ਹੋ ਜਾਣਾ, ਹੋਰ ਖੁੱਲੀ ਹੋ ਜਾਣੀ। ਇੰਨੀਆਂ ਗੱਲਾਂ ਬਾਤਾਂ ਆਪਾਂ ਫਿਰ ਇਦਾਂ ਦੀਆਂ ਇਹੋ ਜਿਹੀਆਂ ਗੱਲਾਂ ਪਤਾ ਕਰਿਆ ਕਰਨੀਆਂ ਆਪਾਂ। ਹਰ ਬੰਦੇ ਬਾਰੇ ਤੁਹਾਨੂੰ ਪਤਾ ਲੱਗੇ ਵੀ ਉਹ ਬੰਦੇ ਦੀ ਜਜ਼ਬਾਤ ਕੀ ਹੈਗੇ ਆ। ਹੁਣ ਐਕਸਰਸਾਈਜ਼ ਸਟਾਰਟ, ਹੁਣ ਆਪਾਂ ਵਲੌਗ ਪਾਉਣ ਲੱਗੇ ਆ ਤੇ YouTube ਤੇ ਚਾੜ੍ਹਨ ਲੱਗੇ ਆ।